ਲਾਇਨਸ ਕਲੱਬ ਫਗਵਾੜਾ ਸਿਟੀ ਦੇ ਚਾਰਟਰ ਪ੍ਰਧਾਨ ਅਤੇ ਸਮਾਜ ਸੇਵੀ ਗੁਰਦੀਪ ਕੰਗ ਵੱਲੋਂ ਆਪਣੇ ਸਮੂਹ ਮੈਂਬਰਾਂ ਦੇ ਸਹਿਯੋਗ ਨਾਲ ਆਪਣੇ ਹੀ ਜਨਮ ਦਿਨ ਮੌਕੇ ਇੱਕ ਹੋਰ ਸਮਾਜ ਸੇਵਾ ਦਾ ਨੇਕ ਕਾਰਜ ਕਰਦਿਆਂ ਬੂਟੇ ਵੰਡਣ ਦਾ ਲੰਗਰ ਲਗਾਇਆ ਗਿਆ। ਇਸ ਦੌਰਾਨ ਜਿੱਥੇ 100 ਦੇ ਕਰੀਬ ਵੱਖ-ਵੱਖ ਪ੍ਰਕਾਰ ਦੇ ਬੂਟੇ ਵੰਡੇ ਗਏ, ਉੱਥੇ ਵੱਖ-ਵੱਖ ਬੁਲਾਰਿਆਂ ਨੇ ਗੁਰਦੀਪ ਕੰਗ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੰਦਿਆਂ ਉਹਨਾਂ ਵੱਲੋਂ ਕੀਤੇ ਇਸ ਸ਼ਲਾਘਾਯੋਗ ਕਾਰਜ ਦੀ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਸਾਨੂੰ ਆਪਣੀ ਜ਼ਿੰਦਗੀ ਵਿੱਚ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਨੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਅਸੀਂ ਵਾਤਾਵਰਣ ਨੂੰ ਹਰਿਆ ਭਰਿਆ ਤੇ ਪ੍ਰਦੂਸ਼ਣ ਮੁਕਤ ਬਣਾ ਸਕੀਏ। ਉਹਨਾਂ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਇਸ ਤਰ੍ਹਾਂ ਦੇ ਕਾਰਜ ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕੀਤੇ ਜਾਣ।
ਗੁਰਦੀਪ ਸਿੰਘ ਕੰਗ ਜੀ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਸ੍ਰੀ ਕੰਗ ਸਾਹਿਬ ਨੇ ਅੱਜ ਬੂਟਿਆਂ ਦੇ ਵਿਤਰਨ ਦਾ ਇਹ ਸਾਰਾ ਆਯੋਜਨ ਕੀਤਾ ਹੈ। ਇਹ ਕਿ ਬਹੁਤ ਅੱਛਾ ਉਪਰਾਲਾ ਹੈ ਤੇ ਇਸ ਤੋਂ ਸਾਰਿਆਂ ਨੂੰ ਹੋਰ ਨੂੰ ਸਾਨੂੰ ਸਾਰਿਆਂ ਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਹੋਰ ਚੀਜ਼ਾਂ ਕਰਨ ਦੀ ਬਜਾਏ ਪੌਦਿਆਂ ਦਾ ਦਾਨ ਜਿਹੜਾ ਹੈ ਬਹੁਤ ਅੱਛਾ ਦਾਨ ਹੈ, ਕਿਉਂਕਿ ਅੱਜ ਕੱਲ੍ਹ ਜਿੱਦਾਂ ਪਰਿਆਵਰਨ ਦਾ ਸਾਰਾ ਮੌਸਮ ਬਦਲ ਰਿਹਾ ਹੈ, ਗਰਮੀਆਂ ਦੇ ਵਿੱਚ ਇੰਨੀ 48 50 ਡਿਗਰੀ ਤੱਕ ਗਰਮੀ ਪੈ ਰਹੀ ਹੈ। ਜ਼ਿਆਦਾ ਤੋਂ ਜ਼ਿਆਦਾ ਸਾਨੂੰ ਪੌਦੇ ਲਗਾਉਣੇ ਚਾਹੀਦੇ ਹੈ ਤਾਂ ਕਿ ਪਰਿਆਵਰਨ ਜੋ ਹੈ ਇਸ ਦੇ ਵਿੱਚ ਉਹਨੂੰ ਮਦਦ ਮਿਲੇ ਤੇ ਆਮ ਜਨਤਾ ਨੂੰ ਇਸ ਤੋਂ ਸਹੂਲੀਅਤ ਮਿਲੇ। ਇਸ ਸ਼ੁਭ ਮੌਕੇ 'ਤੇ ਮੈਂ ਆਪਣੇ ਸਾਰਿਆਂ ਵੱਲੋਂ, ਆਪਣੇ ਵੱਲੋਂ ਤੇ ਸਾਰਿਆਂ ਵੱਲੋਂ ਕੰਗ ਸਾਹਿਬ ਨੂੰ ਇਹਨਾਂ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਨਾਲ ਹੀ ਸਾਰਿਆਂ ਨੂੰ ਰਿਕੁਐਸਟ ਕਰਦਾ ਹਾਂ ਕਿ ਸਾਰੇ ਇਹ ਪੌਦੇ ਲਿਜਾ ਕੇ ਇਹਨਾਂ ਨੂੰ ਸਹੀ ਤਰੀਕੇ ਦੇ ਨਾਲ ਇਹਨਾਂ ਨੂੰ ਲਗਾਉਣ, ਲਗਾਉਣਾ ਹੀ ਨਹੀਂ ਹੈ, ਉਸ ਤੋਂ ਬਾਅਦ ਇਹਨਾਂ ਦਾ ਕੇਅਰ ਕਰਨਾ ਜਿਹੜਾ ਉਹ ਜ਼ਿਆਦਾ ਜ਼ਰੂਰੀ ਹੈ।
ਅੱਜ ਲਾਇਨ ਗੁਰਦੀਪ ਸਿੰਘ ਕੰਗ ਜੀ ਦੇ ਜਨਮ ਦਿਨ ਤੇ ਬਹੁਤ ਹੀ ਵਧੀਆ ਇਹਨਾਂ ਦੀ ਕਲੱਬ ਵੱਲੋਂ ਅੱਜ ਉਪਰਾਲਾ ਕੀਤਾ ਗਿਆ, ਜੋ ਕਿ ਤੁਸੀਂ ਪਹਿਲਾਂ ਵੀ ਦੇਖਿਆ ਵੀ ਕੰਗ ਸਾਹਿਬ ਫਗਵਾੜੇ ਦੇ ਵਿੱਚ ਇੱਦਾਂ ਦੇ ਕਾਰਜ ਕਰਦੇ ਰਹਿੰਦੇ ਆ ਔਰ ਅਸੀਂ ਇਹਨਾਂ ਨੂੰ ਬੜਾ ਐਪਰੀਸ਼ੀਏਟ ਕਰਦੇ ਆ। ਔਰ ਲਾਇਨਸ ਕਲੱਬ 321D international ਦੇ ਇਹ ਸਿਰ ਕੱਢਵੇਂ ਫਗਵਾੜੇ ਦੇ ਵਿੱਚ ਸਮਾਜ ਸੇਵਕ ਵੀ ਹਨ ਔਰ ਜਿੱਦਾਂ ਵੀ ਸਾਡੇ ਗਵਰਨਰ ਬੱਚਾ ਜੀ ਵੀ ਜੀ ਦੇ ਹੁਕਮਾਂ ਅਨੁਸਾਰ ਸਾਰੀ ਜੋ ਵੀ ਅੱਜ ਕੱਲ੍ਹ ਟਾਈਮ ਦੇ ਵਿੱਚ ਚੱਲ ਰਿਹਾ ਆ, ਜਿੰਨਾ ਟੈਂਪਰੇਚਰ ਹਾਈ ਹੋ ਰਿਹਾ ਆ, ਉਹਦੇ ਨਾਲ ਪੌਦੇ ਇਹਨਾਂ ਦਾ ਸਭ ਤੋਂ ਵੱਡਾ ਉਪਰਾਲਾ ਆ। ਅਸੀਂ ਇਹਨਾਂ ਨੂੰ ਇਹਨਾਂ ਦੇ ਜਨਮ ਦਿਨ 'ਤੇ ਬਹੁਤ ਬਹੁਤ ਸਾਰੀਆਂ ਮੁਬਾਰਕਾਂ ਔਰ ਪੂਰੇ ਫਗਵਾੜਾ ਵਾਸੀਆਂ ਵੱਲੋਂ ਇਹਨਾਂ ਨੂੰ ਬੜਾ ਐਪਰੀਸ਼ੀਏਟ ਕਰਦੇ, ਜੋ ਬਹੁਤ ਵਧੀਆ ਉਪਰਾਲਾ ਕੀਤਾ।
ਲਾਇਨਸ ਕਲੱਬ ਫਗਵਾੜਾ ਸਿਟੀ ਦੇ ਸਾਰੇ ਮੈਂਬਰਾਂ ਵੱਲੋਂ ਸਾਡੇ ਚਾਰਟਰਡ ਪ੍ਰਧਾਨ ਲਾਇਨ ਗੁਰਦੀਪ ਸਿੰਘ ਕੰਗ ਜੀ ਦਾ ਜਨਮ ਦਿਨ ਮਨਾਇਆ ਗਿਆ ਤੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੱਤੀਆਂ ਗਈਆਂ। ਤੇ ਅੱਜ ਲਾਇਨ ਗੁਰਦੀਪ ਸਿੰਘ ਕੰਗ ਜੀ ਨੇ ਆਪਣੇ ਆਫਿਸ ਦੇ ਬਾਹਰ 100 ਬੂਟਿਆਂ ਦਾ ਲੰਗਰ ਲਾਇਆ, ਜੋ ਕਿ ਬਹੁਤ ਹੀ ਵਧੀਆ ਕੰਮ ਆ। ਆਪਾਂ ਨੂੰ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਜਿੱਦਾਂ ਗੁਰਦੀਪ ਸਿੰਘ ਕੰਗ ਜੀ ਨੇ ਬੂਟਿਆਂ ਦਾ ਲੰਗਰ ਲਾਇਆ ਆ, ਆਪਾਂ ਨੂੰ ਹਰ ਬੰਦੇ ਨੂੰ ਇੱਕ ਇੱਕ ਰੁੱਖ ਲਾਉਣਾ ਚਾਹੀਦਾ ਆ ਵੀ ਜਿਹੜੀ ਇੰਨੀ ਗਰਮੀ ਪੈਂਦੀ ਪਈ ਆ, ਪੌਦੇ ਲਾਉਣ ਦੇ ਨਾਲ ਗਰਮੀ ਥੋੜ੍ਹੀ ਜਿਹੀ ਘੱਟ ਹੋਊਗੀ ਤੇ ਔਰ ਮੌਸਮ ਵੀ ਜਿਹੜਾ ਹੋਊਗਾ ਉਹ ਵਧੀਆ ਰਹੂਗਾ ਜੀ।
ਮੇਰਾ ਹਰ ਵਾਰ ਮੇਰੀ ਕੋਸ਼ਿਸ਼ ਹੁੰਦੀ ਆਪਾਂ ਆਪਣੇ ਬਰਥਡੇ ਤੇ, ਆਪਣੇ ਬੇਟੇ ਬਰਥਡੇ ਕੁਛ ਆਪਾਂ ਇੱਧਰ ਉਪਰਾਲਾ ਕਰੀਏ, ਜਿਹੜਾ ਆਪਣੇ ਸਮਾਜ ਦੇ ਵਿੱਚ ਸਮਾਜ ਸੇਵਾ ਕਰੀਏ। ਅੱਜ ਅਸੀਂ ਮੈਂ 100 ਬੂਟੇ ਅੱਜ ਲੰਗਰ ਲਾਇਆ ਜੀ, ਦਾਨ ਕੀਤੇ ਆ।
ਔਰ ਮੈਂ ਇਹੀ ਸਾਰੇ ਤੁਹਾਡੇ ਮਾਧਿਅਮ ਇਹੀ ਅਪੀਲ ਕਰਦਾ ਕਿ ਆਪਾਂ ਹਰ ਕੋਈ ਬੰਦਾ ਇਨਸਾਨ ਨੂੰ ਬੂਟੇ ਲਾਉਣੇ ਚਾਹੀਦੇ ਆ। ਜੋ ਅੱਜ ਕੱਲ੍ਹ ਹਾਲਾਤ ਚੱਲਦੇ ਪਏ ਆ, ਗਰਮੀ ਬਹੁਤ ਜ਼ਿਆਦਾ, 48 47 ਟੈਂਪਰੇਚਰ ਹੈ, 50 ਹੋ ਜਾਂਦਾ। ਜਿੰਨੇ ਬੂਟੇ ਲਾਵਾਂਗੇ, ਉਨੇ ਸਾਡੇ ਜਿਹੜਾ ਸਾਡਾ ਵਾਤਾਵਰਨ ਉਹ ਸਾਡਾ ਸਹੀ ਹੋਊਗਾ। ਸੋ ਸਾਰਿਆਂ ਨੂੰ ਅਪੀਲ ਇਹੀ ਆ ਕਿ ਆਪਣਾ ਆਪਣਾ ਜਨਮ ਦਿਨ ਹੋਵੇ ਜਾਂ ਐਨਵਰਸਰੀ ਹੋਵੇ ਜਾਂ ਬੱਚਿਆਂ ਦੇ ਜਨਮ ਹੋਵੇ, ਆਪਾਂ ਕੋਈ ਨਾ ਕੋਈ ਸਮਾਜ ਸੇਵਾ ਉਪਰਾਲਾ ਕਰਕੇ ਉਹਨਾਂ ਦਾ ਮਨਾਈਏ ਔਰ ਇੱਦਾਂ ਆਪਾਂ ਨੇਕ ਉਪਰਾਲੇ ਆਪਾਂ ਨੂੰ ਕਰਨੇ ਚਾਹੀਦੇ ਆ। ਇੱਕ ਫਿਰ ਸਾਰਿਆਂ ਦਾ ਧੰਨਵਾਦ, ਸਾਰਿਆਂ ਦਾ ਇੱਥੇ, thank you, ਧੰਨਵਾਦ ਜੀ।